ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਕੈਰੋਂ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਤਨਾਮ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ। ਸੋ ਸਾਰੇ ਭਰਾ ਆਪਣੇ ਜਾਣਦੇ ਆ, ਵੀਰ ਵਪਾਰ ਦਾ ਕੰਮ ਕਰਦਾ। ਸੋ ਜਿਹੜੇ ਸੱਜਣ ਨਵੇਂ ਜੁੜੇ, ਉਹਨਾਂ ਦੇ ਵੀ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ ਵੀ ਅੱਠ, ਦਸ, ਬਾਰਾਂ ਨਗ ਜਿਹੜੇ ਆ ਐਵਰੀ ਟਾਈਮ ਅਵੇਲੇਬਲ ਹੁੰਦੇ ਆ ਇਸ ਫਾਰਮ ਤੇ। ਅੱਜ ਵੀ ਤਕਰੀਬਨ ਆਪਾਂ ਤੁਹਾਨੂੰ ਵਹਿੜਾਂ ਵੀ ਦਿਖਾਉਣੀਆਂ ਨੇ, ਸੂਈਆਂ ਸਵਾਈਆਂ ਵੀ ਦਿਖਾਉਣੀਆਂ ਨੇ, ਗੱਬਣ ਵਹਿੜਾਂ ਵੀ ਦਿਖਾ ਦਿਆਂਗੇ। ਇੱਕ ਬਗੈਰ ਬੱਚਿਓਂ ਆ, ਠੀਕ ਆ ਜੀ, ਤੇ ਨਾਲ ਦੀ ਨਾਲ ਇੱਕ ਤੋਕੜ ਗੱਬਣ, ਇੱਕ ਝੋਟੀ, ਇੱਕ ਮੱਝ ਦਿਖਾ ਦਿਆਂਗੇ। ਅੱਜ ਤਰੀਕ ਇਕੱਤੀ ਜਨਵਰੀ, ਸਮਾਂ ਕੋਈ ਸ਼ਾਮ ਦੇ ਚਾਰ ਸਾਢੇ ਚਾਰ ਵਜੇ ਦਾ ਟਾਈਮ ਆ। ਬਾਕੀ ਪੂਰੀ ਡਿਟੇਲ ਆਪਾਂ ਲੈਂਦੇ ਆ ਵੀਰ ਸਤਨਾਮ ਸਿੰਘ ਹੋਣਾ ਤੋਂ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸਤਨਾਮ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ, ਠੀਕ ਠਾਕ ਜੀ?
ਬੜੇ ਵਧੀਆ ਵੀਰ, ਹੋਰ ਕਾਇਮ?
ਮੇਰਾ ਮੇਰਾ ਬਾਬੇ ਨਾਨਕ ਚੜ੍ਹਦੀ ਕਲਾ ਜੀ।
ਚਲੋ ਸ਼ੁਕਰ ਹੈ ਮਾਲਕ ਦਾ। ਹੋਰ ਵੀਰ ਕੀ ਹਾਲ ਹੈ?
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ?
ਹੋਰ ਫਿਰ ਹੈਂ?
ਵਧੀਆ ਵਧੀਆ ਭਾਜੀ।
ਅੱਜ ਦਾ ਟਾਈਮ ਸਹੀ ਨਹੀਂਗਾ ਸ਼ਾਮ ਦਾ?
ਮੈਂ ਨਾ ਵਧੀਆ ਵਧੀਆ, ਤੁਸੀਂ ਇਹੋ ਟਾਈਮ ਦਿਆ ਕਰੋ।
ਹਾਂ।
ਅੱਛਾ,
ਹਾਂ।
ਠੀਕ ਆ, ਠੀਕ ਆ, ਕੋਈ ਗੱਲ ਹੀ ਨਹੀਂ। ਲੈ ਵੀ ਵੀਰ ਸਤਨਾਮ, ਨਗ ਅੱਜ ਆਪਾਂ ਟੋਟਲ ਦਿਖਾਉਣੇ ਹੈਗੇ ਆ ਅੱਠ ਸੱਤ ਹੋਣੇ ਆ।
ਨਗ ਤੇ ਵੀਰ ਜੀ ਆਪਣੇ ਕੋਲ ਬਾਬੇ ਦੀ ਕਿਰਪਾ ਨਾਲ ਚੌਦਾਂ ਹੈਗੇ ਜੀ, ਹੁਣ ਆਪਣੇ ਕੋਲ ਰਹਿ ਗਈਆਂ ਅੱਠ।
ਆ ਅੱਛਾ
ਛੇ ਆਪਾਂ ਸੇਲ ਕਰਦੇ ਆ, ਤਿੰਨ ਤੇ ਉਹ ਕਰਮ ਵਾਲੀਆਂ ਜਾ ਰਹੀਆਂ ਮਾਨਸੇ, ਬੜੀਆਂ ਟੌਪ ਦੀਆਂ ਮਈਆਂ ਨੀਲੀ ਰਾਵੀ ਦੀਆਂ।
ਅੱਛਾ ਜੀ। ਇੱਧਰ ਜਿਹੜੀਆਂ ਨੀਲੀ ਰਾਵੀ ਦੀਆਂ
ਹਾਂਜੀ ਹਾਂਜੀ, ਉਹ ਬੈਠੀ ਝੋਟੀ ਇੱਕ ਆ ਝੋਟੀ ਬਾਬਰ ਟੂ ਦੀ ਬੜੀ ਟੌਪ ਦੀ।
ਆ ਵੀ ਝੋਟੀ ਬੜੀ ਘੈਂਟ ਸੀ,
ਹਾਂਜੀ, ਤੇ ਇੱਕ ਉਹ ਕਰ ਝੋਟੀ ਸੂਈ ਹੈ ਜੀ ਮਹੀਨੇ ਕੁ ਦੀ।
ਉਹਦੇ ਮਗਰ ਵੀ ਨੀਲੀ ਰਾਵੀ ਦੀ ਕੱਟੀ ਆ।
ਹਾਂ, ਕੱਟੀ ਹੈ ਜੀ। ਹਾਂਜੀ, ਕੋਈ ਰੈਸਟ ਕਰ ਲੈ, ਕਰ ਲੈਂਦੇ, ਰੈਸਟ ਕਰੀ, ਰੈਸਟ ਕਰ ਲੈਂਦੇ, ਰੈਸਟ ਕਰ ਲੈਂਦੇ, ਮੁੜ ਕੇ ਪੈੜਾ ਬੜਾ ਦੂਰ ਦਾ ਜੀ।
ਲੈ ਵੀ ਇਹਦੇ ਮਗਰ ਆਹ ਕੱਟੀ ਸੀ ਨੀਲੀ ਰਾਵੀ ਦੀ, ਠੀਕ ਆ ਜੀ। ਫਿਲਹਾਲ ਜਿਹੜੇ ਇਹ ਆ, ਕੋਈ ਗੱਲ ਨਹੀਂ, ਕੋਈ ਗੱਲ ਇਹਨਾਂ ਜਾਣਾ ਕੋਈ ਨੀ, ਬੈਠਿਆਂ ਰਹਿਣ ਆ, ਬਾਅਦ ਚ ਖੜ ਕੇ ਜਾਣਾ ਕਈ ਪਸ਼ੂ ਆ।
ਹਾਂਜੀ ਹਾਂ,
ਲਓ ਜੀ, ਆਹ ਜਿਹੜੇ ਤਿੰਨ ਪਸ਼ੂ ਐਨੀਮਲ ਜਿਹੜੇ ਨੀਲੀ ਦੇ ਵਿੱਚ ਸੀਗੇ, ਇਹ ਸੇਲ ਕਰ ਦਿੱਤੇ ਆ।
ਹਾਂਜੀ ਹਾਂਜੀ,
ਅੱਜ ਆਪਾਂ ਵਹਿੜਾਂ ਭਰਾਵਾਂ ਨੂੰ ਜ਼ਿਆਦੀਆਂ ਵਿਖਾਉਣੀਆਂ ਨੇ, ਇੱਕੋ ਇੱਕ ਜਿਹੜੀ ਤੋਕੜ ਗੱਬਣ ਮੱਝ ਦਿਖਾਵਾਂਗੇ।
ਮਾ ਹਾਂਜੀ ਮੱਝ ਇੱਕੋ ਜੀ। ਤਿੰਨ ਕੁ ਵਹਿੜਾਂ ਇੱਥੇ ਆਪਣੇ ਵੀਰ ਲਾਗੇ ਲੈ ਗਏ, ਉਹ ਵੀ ਬੜੀਆਂ ਚੰਗੀਆਂ ਸੂਈਆਂ ਤਿਆਰ।
ਤੇ ਪੰਜ ਛੇ ਪਸ਼ੂ, ਪੰਜ ਛੇ ਨਗ ਵਿਕ ਗਏ ਆ ਜਿਹੜੇ ਮੌਕੇ।
ਤੇ ਵੇਖ ਕੇ ਬੜੀ ਮਿਹਰ ਬਾਬੇ ਦੀ ਜੀ।
ਚਲੋ ਜੀ।
ਬਾਕੀ ਨਾ ਇੱਕ ਆਪਣੇ ਭੈਣ ਭਰਾ ਆਪਾਂ ਬੜੀ ਬੇਨਤੀ ਕਰਨੀ ਆ ਵੀ ਜਦੋਂ ਕਿ ਵੀਰ ਨੇ ਆਉਣਾ ਨਾ, ਚਲੋ ਮਾਲ ਤੇ ਬਾਬੇ ਦੀ ਕਿਰਪਾ ਨਾਲ ਆਪਣੇ ਕੋਲ ਹੁੰਦਾ ਚੌਵੀ ਘੰਟੇ, ਥੋੜਾ ਆਇਆ ਫੋਨ ਕਰ ਲਿਆ ਕਰਨ।
ਆ ਆ
ਪਰਸੋਂ ਵੀਰ ਆ ਗਏ ਦੂਰੋਂ ਤੇ ਵੱਛੀਆਂ ਮੁੜ ਕੇ ਘਰੇ ਵੀਡੀਓ ਵਾਲਾ ਮਾਲ ਤੇ ਆਪਣਾ ਵੇਖ ਗਿਆ, ਮੁੜ ਕੇ ਦੋ ਕੁ ਰਹਿ ਗਏ ਤੇ ਫਿਰ ਮੁੜ ਕੇ ਦੋ ਵੀਰ ਲੈ ਗਏ, ਫਿਰ ਇੱਕ ਸਗੋਂ ਉਦਾਂ ਨਾਰਾਜ਼ ਹੋ ਕੇ ਮੁੜ ਕੇ ਗਿਆ ਮੁੜ ਕੇ।
ਆ ਹਾਂ ਅੱਛਾ।
ਆ ਇੱਕ ਇੱਧਰ ਡੇਰੇ ਬਾਬੇ ਨਾਨਕ ਲਵਾਏ ਸੀ, ਇੱਕ ਰਮ- ਰਮਦਾਸ ਲਵਾਏ, ਏਦਾਂ ਕਰਕੇ।
ਆ ਆ ਨਹੀਂ, ਅਕਸਰ ਸਾਈ ਬਿਆਨਾ ਕਰਕੇ ਚੰਗੀ ਤਰ੍ਹਾਂ ਤਸੱਲੀ ਨਾਲ ਆਉਣ ਭਰਾ ਆਪਣੇ,
ਹਾਂ ਹਾਂਜੀ, ਫੋਨ ਕਰ ਲਿਆ ਕਰਨਾ ਵੀ ਚਲੋ ਕਈ ਵਾਰ ਮਾਲ ਸੇਲ ਹੋ ਜਾਂਦਾ, ਤੁਹਾਨੂੰ ਪਤਾ ਥੋੜੀ ਮਾਲ ਦੀ ਖਿੱਚ ਆ, ਉਹਦਾ ਕਰਕੇ ਫਿਰ ਲਗਭਗ ਤੇ ਬਾਬੇ ਦੀ ਕਿਰਪਾ ਮਾਲ ਹੁੰਦਾ ਹੀ ਆਪਣੇ ਕੋਲ।
ਇਸੇ ਤਰ੍ਹਾਂ ਹੀ ਆ। ਲਓ ਵੀ ਠੀਕ ਹੈ ਜੀ, ਸ਼ੁਰੂਆਤ ਕਰਦੇ ਆ ਪਹਿਲੇ ਨੰਬਰ ਤੇ ਇੱਕ ਦੋਸਤੋ ਤੋਕੜ ਗੱਬਣ, ਇਹ ਮੱਝ ਮੇਰੇ ਭਰਾਵਾਂ ਨੂੰ ਦਿਖਾ ਦਿੰਨੇ ਆਪਾਂ।
ਹਾਂਜੀ,
ਤੇ ਇਹ ਵੀਰ ਸਤਨਾਮ ਕਿੰਨੇ ਮਹੀਨੇ ਦੀ ਗੱਬਣ ਜੇ?
ਇਹ ਵੀਰ ਜੀ ਸਾਢੇ ਚੌ ਮਹੀਨੇ ਗੱਭਣ ਦੇ, ਝੋਟੀ ਕੋਲ ਛੇ ਕਿਲੋ ਦੁੱਧ ਹੈ ਜੀ।
ਓਕੇ।
ਹਾਂਜੀ ਹਾਂਜੀ, ਤੇ ਪਹਾੜੇ ਦੇ ਮਿਲਦੀ, ਚੈੱਕ ਪਾਸ ਹੋਈ ਆ, ਸੂ- ਵੱਡੀ ਵੱਡੀ ਵੇਖ ਲਓ ਕਿੱਡੀ ਕਰਮ ਵਾਲੀ, ਤੇ ਬਾਰਡਰ ਵੈਲਡਰ ਦੀ ਵਹਿ ਆ, ਬਾਕੀ ਬਿੱਲੀ ਬਣ ਕੀ ਆਖਿਆ
ਹੂੰ ਤੇ ਸਾਢੇ ਚੌਂ ਦੀ, ਲਓ ਜੀ ਸਾਢੇ ਚੌਂ ਦੀ ਚੈੱਕ ਪਾਸ।
ਸਾਢੇ ਚੌ ਦੀ ਚੈੱਕ ਪਾਸ ਹੋਈ ਤੇ ਹਾਂ ਬਾਜੂ ਉਧਰ ਪੂਰਾ ਇੱਧਰ ਪੂਰੀ ਫੁੱਲ ਬਿਊਟੀ,
ਬਾਕੀ ਮੇਰੇ ਭਰਾ ਵੇਖ ਲਓ, ਇਹ ਖੇਮ ਕਰਨ ਦੇ ਸਾਰੇ ਮਾਲ ਨੇ, ਖੇਮ ਕਰਨ ਦੇ ਪਸ਼ੂ ਆ।
ਸਾਰਾ ਖੇਵਕਾਂ ਦੇ ਮਾਲਾ ਜੀ, ਸਾਰਾ ਬਾਰਡਰ ਵੈਲਡਰ ਵਾਲਾ।
ਤੇ ਦੁੱਧ ਸਾਢੇ ਛੇ ਕਿਲੋ।
ਛੇ ਕਿਲੋ ਵੀਰ ਜੀ,
ਲਓ ਜੀ ਛੇ ਕਿਲੋ ਧਾਰਾਂ ਨੇ, ਮਿਲਦੀ ਪਹਾੜੇ ਤੇ ਆ।
ਤੇ ਸ- ਪਹਾੜੇ ਦੇ ਪਹਾੜੇ ਦੇ ਜਦੋਂ ਆਪਣੇ ਕੋਲ ਹੋ ਸਕਦਾ ਕਰ ਲੈ, ਬਾਕੀ ਉੱਥੇ ਪਹਾੜੇ ਦੇ ਮਿਲਦੀ।
ਲਓ ਜੀ ਮਿਲਦੀ ਪਹਾੜੇ ਤੇ ਆ ਕਰਮਾਂ ਵਾਲੀ। ਬਾਕੀ ਸਿੰਗਲ ਕਾਰੀ ਹੱਡੀ ਦੀ ਆ ਤੇ ਬਰੀਕ ਪਿ- ਬਿਲਕੁਲ ਪਤਲਾ ਪਿੰਡਾ ਆ।
ਲੋਡ ਬੜਾ ਵਜਨ ਵਾਲੀ ਮੈਂ ਪੂਰੇ ਫੁੱਲ ਵਜਨ ਵਾਲੀ, ਤੇ ਚੁਆਪ ਸਮਾਨ ਵੀ ਬੜਾ ਜੀ।
ਮਾਰੋ ਨਿਗਾਹ, ਬਾਕੀ ਸਫਾਈਆਂ ਕਰੋ ਚੈੱਕ।
ਆਹ ਵੇਖੋ।
ਹਾਂਜੀ।
ਵੇਖੋ ਸਫਾਈਆਂ, ਠੀਕ ਆ ਜੀ। ਆਹ ਦੇਖੋ,
ਤੇਰਾਂ ਚੌਦਾਂ ਕਿਲੋ ਵਾਲੀ ਮੈਂ ਆ।
ਬਹੁਤ ਵਧੀਆ, ਠੀਕ ਆ। ਤੇ ਸੂਆ ਵੀ ਤਕਰੀਬਨ ਕਾ ਤੀਜੇ ਵਾਸਤੇ, ਤੀਜਾ ਸੂਆ।
ਤੀਜੇ ਸੂਆ ਕੀ? ਹਾਂਜੀ ਹਾਂਜੀ ਹਾਂਜੀ।
ਤੇ ਇਹ ਵੀਰ ਸਤਨਾਮ ਤੋਕੜ ਗੱਬਣ ਕਿੰਨੇ ਦੀ ਦੇ ਰਹੇ ਜਾਜ?
ਇਹਦਾ ਵੀਰ ਜੀ ਵੇਖੋ ਵਜਨ ਦੇ ਹਿਸਾਬ ਨਾਲ ਭਾਵੇਂ ਪਚਾਸੀ ਵੀ ਕਰ ਲਈ, ਬਿਆਸੀ ਕਰ ਲਈਏ, ਮੁੱਲ ਮੈਂ ਤਾਂ ਅੱਸੀ ਕਰਦੇ, ਪਝੱਤਰ ਪੂਰੇ ਦੀ ਮੈਂ ਦਿਆਂਗੇ।
ਆ ਬਿਲਕੁਲ ਪਝੱਤਰ ਦੀ।
ਹਾਂਜੀ ਹਾਂਜੀ।
ਲਓ ਜੀ ਪਝੱਤਰ ਹਜ਼ਾਰ ਦੀ ਇਹ ਦੋਸਤੋ। ਨਹੀਂ ਆ ਜਾਏਗਾ ਗੱਲ, ਆ ਜੇ ਮੀਤਾ ਹੈਗਾ ਆਪਣਾ, ਨਹੀਂ ਅਜੇ ਗੱਲ ਨਹੀਂ ਬਣੀ।
ਬਹੱਤਰ ਹਜ਼ਾਰ ਦੀ ਦੇ ਦਾਂਗੇ ਭਾਈ,
ਬਹੱਤਰ ਦੀ।
ਆਹ
ਬਹੱਤਰ ਦੀ ਦੇ ਦਾਂਗੇ।
ਆ
ਪਹੁੰਚ
ਤੇ ਇੱਕ ਗੱਲ ਹੋਰ ਆ, ਜਿਹੜਾ ਇਹ ਭੈਣ ਭਰਾ ਲੈ ਲੂਗਾ ਨਾ ਭਾਈ, ਤਿਆਰ ਹੋਈ ਅਸੀਂ ਇੱਕ ਪੰਜ ਦੀ ਮੈਂ ਫੇਰ ਲੈ ਲਾਂਗੇ, ਭਾਵੇਂ ਸਾਈ ਵੀ ਦੋ ਹਜ਼ਾਰ ਹੁਣੇ ਰੱਖ ਲਵੇ ਸਾਡੀ।
ਆ ਚਲੋ ਜੀ,
ਹਾਂ, ਬੜੀ ਮੈਂ ਬੰਦੀ ਭਾਈ, ਗਾਵਾਂ ਨੂੰ ਪਰਾਂ ਕਰ ਦਿੰਦੀ ਆ।
ਜਿਆਦੀ ਬੰਦੀ ਬੁੰਦੀ ਮੈਂ ਇਹਦੇ ਏਰੀਏ ਦੀ ਮੈਂ।
ਲਓ ਵੀ ਬਹੱਤਰ ਹਜ਼ਾਰ ਦੀ ਪਹੁੰਚ ਹੋ ਜੂਗੀ ਸੌ ਕਿਲੋਮੀਟਰ ਤੱਕ।
ਹਾਂਜੀ ਹਾਂਜੀ।
ਮਾਲ ਵੈਸੇ ਸਾਰੇ ਦੀ ਸੌ ਕਿਲੋਮੀਟਰ ਤੱਕ ਪਹੁੰਚ ਆ, ਜਿੱਥੇ ਵੀ ਰੇਟ ਹੋ ਜਾਂਦਾ, ਠੀਕ ਆ।
ਨਹੀਂ ਪਹੁੰਚ ਵੀਰ ਜੀ ਪੱਕੀ ਆਪਣੀ, ਇਹ ਨਹੀਂ ਵੀ ਇੱਕ ਨਾ ਪਹੁੰਚ ਕਰਤੀ ਦੂਜੀ ਵਾਰ ਮੁੜ ਕੇ ਮੂੰਹ ਚੋਂ ਨਿਕਲ ਗਿਆ ਤੇ ਮੁੜ ਕੇ ਜ਼ਬਾਨ ਨਾਲ ਆਪਣਾ ਨਹੀਂ, ਉਹ ਕੰਮ ਨਹੀਂ।
ਪਹੁੰਚ ਕਰਨੀ ਕਰਨੀ ਭਾਵੇਂ ਅੱਜ।
ਹਾਂ
ਪਹੁੰਚ ਦੁਨੀਆ ਇੱਧਰ ਦੀ ਇੱਧਰ ਹੋ ਜੇ ਪਹੁੰਚ ਕਰਾਂਗੇ।
ਹਾਂ, ਅੱਜ ਅੱਜ ਵੈਸੇ ਤਾਂ ਚਲੋ ਦਲੇਰੀ ਬੜੀ ਆ, ਦਲੇਰੀ ਕਰਕੇ ਏਡਾ ਕੰਮ ਹੋਣ ਡਿਆ।
ਹਾਂ
ਨਾਲੇ ਅੱਜ ਲੱਗਦਾ ਮਾਨਸੇ ਸਿੱਧੂ ਮੂਸੇਵਾਲੇ ਦੇ ਪਿੰਡਾਂ ਜਾ ਰਹੇ ਜੀ।
ਦਿਲ ਆ ਸਾਲ ਜਾਣਾ। ਸਿੱਧੂ ਮੂਸੇ ਵੀਰਾਂ ਨੇ ਫੋਨ ਇੱਕ ਦਿਨ ਕੀਤਾ, ਕਹਿੰਦੇ ਉਸੋਂ ਬੋਲਦੇ ਆ, ਚਲੋ ਅੱਜ ਹੁਣ ਮਹਾਰਾਜ ਦੀ ਕਿਰਪਾ
ਹੈ ਆ
ਨਾਲੇ ਅੱਜ ਖੁਸ਼ ਬੜਾ, ਅੱਜ ਸੱਤ ਵੇਚਤੀਆਂ ਨਾ ਵੇਚਤੀਆਂ, ਅੱਜ ਤੇ ਕਦੇ ਖਲੋਣਾ ਨਹੀਂ
ਜਾਣਾ ਜੀ। ਅੱਜ ਮਾਂ ਤੇ ਫਿਰ ਬਾਬੇ ਦੀ ਕਿਰਪਾ ਜੀ।
ਆਹੋ ਆਹੋ,
ਮਿਲਦੇ ਆ ਤੇ।
ਨਾਲੇ ਵੀਰ ਜੀ ਆਪਣਾ ਇਹ ਨਾ ਖੁਸ਼ ਤੇ ਵੇਖੋ ਆਪਣਾ ਉਹ- ਉਹਨੇ ਅੱਜ ਜਿੱਦਾਂ ਅ, ਅ, ਬਾਬੇ ਦੀ ਮਿਹਰ ਆ, ਆਪਾਂ ਪਹਿਲੇ ਦਿਨ ਤੋਂ ਹੀ ਖੁਸ਼ ਆ ਜੀ, ਹੈ ਨੀ?
ਚਲੋ ਬਹੁਤ ਵਧੀਆ। ਹਾਂ, ਮਿਹਨਤ ਵੀ ਬੜੀ ਆ, ਚਲੋ ਮਿਹਨਤ ਵੀ
ਮਿਹਨਤ ਬੜੀ
ਹਾਂ, ਕੰਮ ਉਲਟ
ਬੜੀ ਆ।
ਭਾਈ,
ਪੁਲਟ ਵੀ ਹੋ ਗਿਆ ਤਾਂ ਵੀ ਦਿਲ ਤੇ ਨਹੀਂ ਲਾਈ, ਪਰਮਾਤਮਾ ਨੇ ਫੇਰ ਦੇ ਦਿੱਤੀ।
ਹਾਂ, ਵੈਰੀ ਗੁੱਡ।
ਮਿਹਨਤ ਬੜੀ, ਮਿਹਨਤ ਦਾ ਗੱਲ
ਹਾਂ ਹਾਂ,
ਨਹੀਂ ਨਹੀਂ, ਮਿਹਨਤ ਤੇ ਕੜਾਲ ਕੱਢੇ ਪਏ ਵੀਰ ਨੇ।
ਮਿਹਨਤ ਤਾਂ ਮੇਰੇ ਕੜਲ ਕੱਢੀ ਜਾਊ,
ਨ- ਮਿਹਨਤ ਤੋਂ
ਹਾਂ,
ਖਲੋਣਾ ਨਹੀਂ ਇਹਦਾ ਵਾਹ ਘਰੇ ਦਾ ਕੀ ਕਰਨਾ ਤੂੰ, ਐ ਨੂੰ ਨਿਕਲ ਜਾ, ਐ ਨੂੰ ਨਿਕਲ ਜਾ, ਖਲੋਣ ਨਹੀਂ ਦਿੰਦਾ ਹਰ ਕੋਈ।
ਨਹੀਂ ਨਹੀਂ, ਇਹ ਗੱਲ ਹੈ ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ। ਨਹੀਂ ਨਹੀਂ, ਮਿਹਨਤ ਹੀ ਸਭ ਕੁਝ ਆ।
ਵੇਖੋ ਮੇਰੀ ਮਿਹਨਤ ਕਰਦੇ ਤਾਂ ਹੀ ਨਿੱਤ ਨਵੇਂ ਸੂਰਜ ਪੈਸੇ ਦਾ ਮੂੰਹ ਵੇਖਦੇ ਆ।
ਲੈ ਵੀ ਵੀਰ ਸਤਨਾਮ ਆ ਬੱਚੀ ਯਾਰ ਸ਼ੇਰ।
ਦੂਜਾ ਸੂਆ ਵੀਰ ਜੀ ਆਇਆ ਸਰ ਸੂਈ ਨੂੰ ਹੋ ਗਏ ਕੋਈ ਦਸ ਗਿਆਰਾਂ ਦਿਨ, ਅਠਾਰਾਂ ਉੱਨੀ ਕਿਲੋ ਕੋਈ ਜਿੱਦਾਂ ਭੈਣ ਭਰਾ ਮਰਜ਼ੀ ਜੋਖ ਕੇ ਲੈ ਜੇ।
ਹਾਂ, ਲਓ ਜੀ ਅਠਾਰਾਂ ਉੱਨੀ ਕਿਲੋ ਅੱਜ ਦੂਜਾ ਤੀਜਾ ਦਿਨ ਹੈ, ਅੱਠ ਨੌ ਦਿਨ ਆ।
ਹਾਂਜੀ। ਨਾ ਨਾ, ਅੱਠ ਨੌ ਦਿਨ। ਹਾਂ, ਮਗਰ ਵੱਛੀ ਬੜੀ ਟੌਪ ਦੀ
ਮਗਰ ਕੀ ਏ? ਬਾਕੀ ਵੀਰ ਸਤਨਾਮ ਵੈੜ ਵੀ ਵੈੜ ਹੀ ਆ ਨਾ।
ਆ, ਵੈੜ ਦਾ ਅੰਤ ਹੀ ਕੋਈ ਨੀ ਵੀਰ ਜੀ।
ਆਹ ਵੇਖੋ ਮਾੜਾ ਇੱਥੇ ਮੀਤੇ ਖਿਲਾਰੀ ਇੱਕ ਵਾਰੀ, ਆਹ ਵਿਖਾਈ ਮਾੜੀ ਜੀ।
ਫਿਰ ਚਵਾ ਲੱਗਾ ਕਿਤੇ ਵੀਰ ਜੀ, ਫਿਰ ਨਸਲ ਕੁਆਲਿਟੀ ਵੇਖੋ ਯਾਰ, ਸ਼ਾਇਦ ਤੁਹਾਨੂੰ ਪਤਾ ਮਿਲਦੀ ਬਹੁਤ ਭਾਗਾਂ ਨਾਲ।
ਲੈ ਵੀ ਮੇਰੇ ਭਰਾ ਬਿਊਟੀ ਚੈੱਕ ਕਰੋ, ਖੂਬਸੂਰਤੀ ਚੈੱਕ ਕਰੋ।
ਹਾਂ ਹਾਂਜੀ,
ਵੇਖੋ ਮੇਰੇ ਭਰਾ ਵਜਨ ਵਜੂਦ ਕਰਮ ਵਾਲੀ ਦਾ।
ਟੌਪ ਕਲਾਸ ਮਾਲ ਵੀਰ ਜੀ, ਭੱਜ ਨੱਸ ਕੇ ਪੂਰੀ ਜੁਰਤ ਨਾਲ ਮਾਲ ਲਿਆ।
ਹਾਂ,
ਨਹੀਂ ਹੈ।
ਹਾਂ
ਆਹ ਦੇਖੋ ਜੀ, ਬਾਕੀ ਥਣ ਵੀ ਕਰਮ ਵਾਲੀ ਨੂੰ ਮੱਝਾਂ ਨਾਲ ਦਾ ਹੀ ਆ, ਠੀਕ ਆ ਜੀ।
ਨਹੀਂ ਚਵਾ ਬੜਾ ਵੀਰ ਜੀ, ਭਾਵੇਂ ਕੋਈ ਚਲੋ ਆ ਬੱਚੇ ਦਾ ਕਰਕੇ ਭਾਵੇਂ ਬੰਗਾ ਪਾ ਕੇ ਚੋਵੇ, ਭਾਵੇਂ ਉਦਾਂ ਚੋਵੇ, ਠੰਡੀ ਬਹੁਤ ਆ।
ਹਾਂ, ਆਹ ਦੇਖੋ ਜੀ। ਲਓ ਜੀ ਅੱਠ ਨੌ ਦਿਨਾਂ ਦੀ ਸੂਈ ਹੈ ਤੇ ਅਠਾਰਾਂ ਉੱਨੀ ਕਿਲੋ।
ਅਠਾਰਾਂ ਉੱਨੀ ਕਿਲੋ ਜੋਖ ਕੇ ਦਿਆਂਗੇ, ਜਿੱਦਾਂ ਮਰਜ਼ੀ ਚੋ।
ਉੱਨੀ ਕਿਲੋ ਦਾ ਕੰਡੇ ਵਾਲਾ ਹੀ ਹੋਊਗਾ ਭਾਈ।
ਹਾਂ
ਸ਼ਾਇਦ ਜਿਹਨੇ ਦੇ ਬਾਈ ਤੇਈ ਕਿਲੋ ਦਾ ਬਖਾਲਾ ਭਾਈ।
ਲਓ ਜੀ ਕਰੋ ਚੈੱਕ।
ਹਾਂਜੀ ਹਾਂ,
ਲਓ ਵੀ ਕੋਈ ਸ਼ੱਕ ਹੀ ਨਹੀਂਗਾ। ਬਾਕੀ ਮੇਰੇ ਭਰਾ ਠੀਕ ਆ ਜੀ, ਵੈੜ ਵੀ ਬਹੁਤ ਖੂਬਸੂਰਤ ਆ, ਕੱਦ ਕਾਠ ਪੂਰਾ ਵੱਡਾ, ਬੇਲ ਬੂਲ ਚੰਗੀ ਸਪੈਸ਼ਲ, ਥਣ ਕਰਮ ਵਾਲੀ ਨੂੰ ਦੋਹਰਾ ਹੀ ਲੱਗਾ।
ਢਾਂਚਾ ਲੇਵਾ ਇਹੋ ਕਿੱਡਾ ਫਾੜੀ ਵਾਲਾ ਲੇਵਾ। ਹਾਂਜੀ, ਦੋਹਰਾ ਦੋਹਰਾ ਕਰ, ਵੱਛੀ ਵੀ ਚੰਗੀ ਮਗਰ।
ਵੱਛੀ ਬਹੁਤ ਮਗਰ ਪਿਆਰੀ ਆ, ਵੱਛੀ ਵੀ ਇਹਦੇ ਨਾਲ ਦੀ ਹੈ ਨਾ।
ਹਾਂ ਵੱਛੀ ਵੀ ਆ ਯਾਰ ਸ਼ਹਿਰੀ ਆ ਕਿ।
ਨਹੀਂ, ਵੱਛੀ ਵੀ ਬਿਲਕੁਲ ਇੱਕੋ ਜਿਹੀ ਹੈ ਨੇ।
ਹਾਂਜੀ ਹਾਂਜੀ,
ਆਹ ਦੇਖੋ ਜੀ, ਕਰੋ ਚੈੱਕ ਮੇਰੇ ਭਰਾ, ਠੀਕ ਆ ਜੀ। ਜੋੜੀ ਬਹੁਤ ਖੂਬਸੂਰਤ, ਮੁੱਠੀ ਮੁੱਠੀ ਥਾਣ ਤੇ ਅਠਾਰਾਂ ਕਿਲੋ ਇਸ ਵਕਤ ਦੁੱਧ ਅੱਠਾਂ ਸੱਤਾਂ ਅੱਠਾਂ ਨੌਵਾਂ ਦਿਨਾਂ ਦੀ ਸੂਈ ਦੇ ਥੱਲੇ।
ਨਾ ਕਰ ਨਾ ਕਰ, ਨਹੀਂ ਏਦਾਂ
ਹਾਂ
ਮੈਂ ਪਾ ਕੇ ਵਿਖਾ ਦਿੰਦੇ ਧਾਰਾਂ ਹੀ ਮਾਰ।
ਬੱਚਾ। ਹਾਂ
ਆ ਨਾ ਨਿੱਕੇ
ਲੈ ਵੀ ਆਹ ਦੇਖੋ, ਠੀਕ ਆ ਜੀ, ਆ ਲੈ
ਇਹਦਾ ਵੀਰ ਜੀ ਬੱਚਾ ਵੀ ਫਿਰ ਏਡਾ ਭਾਗਾਂ ਵਾਲਾ ਨਹੀਂ, ਏਡੀ ਵੱਛੀ ਸਿਆਣੀ, ਇਹਨੂੰ ਜਦੋਂ ਤੋਂ ਦੁੱਧ ਛੱਡਣਾ ਨਹੀਂ ਭੱਜ ਕੇ ਨੇ ਗਾਂ ਥੱਲੇ ਆਉਣਾ।
ਆ
ਓਦਾਂ ਲੈ ਆ ਬਾਲਟੀ।
ਜਦੋਂ ਨੇ ਜਦੋਂ ਇਹਨੇ ਪੀ ਲਿਆ, ਏਡੀ ਸਿਆਣੀ ਇਹਨੇ ਇਹ ਨਹੀਂ ਖਿੱਚੀ ਜਾਣਾ, ਉਸੇ ਵੇਲੇ ਗਾੜੀ ਲਾ ਕੇ ਆਪਦੇ ਟਿਕਾਣੇ ਤੇ ਜਾਲ ਖੜਦੀ ਵਿਚਾਰੀ।
ਆ ਆ ਠੀਕ ਆ ਠੀਕ ਆ। ਨਹੀਂ ਬੈਠ ਨੂੰ ਥਾਣੇ ਵੇਖੋ ਮੇਰੇ ਭਰਾ, ਠੀਕ ਆ ਜੀ, ਵੇਖੋ
ਇੱਧਰ ਵੇਖੋ ਭਾਈ ਚਵਾਈ, ਚਵਾਈ ਵੇਖੀ ਹੁਣ।
ਵੇਖੋ ਥਣ ਕੱਢਿਆ ਵੱਛੀ ਨੇ।
ਲੈ ਵੀ ਆਹ ਵੇਖੋ ਭਰਾ ਮੇਰੇ ਵੀਰ, ਠੀਕ ਆ ਜੀ।
ਜਵਾਬ ਸਵਾਲ ਦਾ ਮਾਲ ਆਪਣਾ ਬਾਬੇ ਦੀ ਕਿਰਪਾ ਨਾਲ ਪੱਕਾ ਹੁੰਦਾ, ਕੋਈ ਚੱਕਰ ਹੀ ਨਹੀਂ।
ਲਓ ਜੀ ਆ ਕਰੋ ਚੱਕ ਮਗਰਲੇ ਥਣਾਂ ਦੀ ਚਵਾਈ, ਨਾ ਕੋਈ ਭੋਰ ਨਾ ਕੋਈ ਛੱਟਾ, ਓਕੇ ਆ ਜੀ, ਠੀਕ ਆ।
ਆ ਨਿੱਕੇ
ਲਓ ਵੀ ਠੀਕ ਆ ਜੀ, ਬਹੁਤ ਖੂਬਸੂਰਤ ਵੱਡੀ ਵੈੜ ਤੁਹਾਨੂੰ ਆ ਦਿਖਾ ਦਿੱਤੀ ਹੈ, ਠੀਕ ਆ ਜੀ। ਆਹ ਸ਼ਹਿਰ ਦੇ ਵਿੱਚ ਰੰਗਬਾਜ਼ ਪ੍ਰਿੰਟ ਪ੍ਰਿੰਟ ਫੈਸ਼ਨ ਬਹੁਤ ਜ਼ਿਆਦਾ। ਤੇ ਵੀਰ ਸਤਨਾਮ ਕੀ ਮੁੱਲ?
ਮੁੱਲ ਵੀ ਤੇ ਇੱਕ ਪੰਜ ਕਰਦੇ ਆ, ਪਚਾਨਵੇਂ ਦੀ ਦਿਆਂਗੇ।
ਆ ਵੀ ਹਾਂ ਨਾਲ ਹੈ ਗੱਲ, ਯੈਸ ਨੋ।
ਪਚਾਸੀ ਦੇ ਦਾਂਗੇ ਭਾਜੀ, ਬਿਆਸੀ ਦੀ ਦੇ ਦੇਣੀ ਬਾਬਾ।
ਪਚਾਸੀ ਦੀ,
ਉਹ ਨਹੀਂ ਜੇ ਵੱਛੀ ਵੱਡੀ ਵੀ ਇਦਾਂ ਕਰ ਲੈ
ਚਲ ਬਿਆਸੀ ਦੀ ਦੇ ਦੇਣੀ ਭਾਈ ਆਪਾਂ, ਬਿਆਸੀ ਹਜ਼ਾਰ।
ਬਿਆਸੀ ਦੀ। ਲਓ ਵੀ ਬਿਆਸੀ ਹਜ਼ਾਰ ਦੀ ਫਾਈਨਲ ਮਿਲ ਜੂਗੀ ਅੱਜ। ਕਸਰਾਂ ਕੁਸਰਾਂ ਕੱਢ ਹੀ ਦਿੱਤੀਆਂ ਨੇ, ਠੀਕ ਆ ਜੀ, ਮਾਲ ਦੀਆਂ। ਚਲੋ ਆ ਬਾਕੀ ਵੇਖੋ ਮੇਰੇ ਭਰਾ।
ਆਹ ਨੇ ਕਸਰਾ ਵੱਛੀ ਵੱਡੀ ਆ ਜੀ, ਹਾਲੇ ਵੱਛੀ ਚਲੋ ਥੋੜੀ ਇੱਕ ਥਾਂ ਟੇਕੀ ਪੰਜੀ ਕਿਲੋ ਵਾਲੀ ਵੱਛੀ ਛੋਟੀ ਜਿਹੀ।
ਭਾਜੀ ਚੱਲ ਚੀਜ਼ ਦਾ ਬਿਆਸੀ ਮੰਗਿਆ ਹੈ, ਹੁਣ ਭੈਣ ਭਰਾ ਦੇ ਪਝੱਤਰ ਮੰਗ ਪੈਂਦੇ ਆ, ਪਝੱਤਰ ਥੋੜਾ ਮੰਗਿਆ ਜਾਂਦਾ, ਚੀਜ਼ ਤੇ ਮੰਗਿਆ ਜਾਂਦਾ।
ਹੂੰ
ਹੁਣ ਸਾਰੇ ਭੈਣ ਭਰਾ ਇਹੋ ਜਿਹੀਆਂ ਦਾ ਇੱਕ ਪੰਜ ਮੰਗਦੇ ਆ, ਪਰ ਬਿਆਸੀ ਮੰਗਣ ਦੇ।
ਬਾਕੀ ਵੱਛੀ ਦਾ ਅੰਤ
ਬਿਲਕੁਲ
ਪੰਜੀ ਛੱਬੀ ਕਿਲੋ
ਕੋਈ ਨਹੀਂ ਮਾਰ
ਨਹੀਂ ਅੰਤ ਬੰਨਾ ਕੋਈ ਨੀਗਾ, ਬਹੁਤ ਪਿਆਰੀ ਬੈੜ ਆ,
ਵਾਲੀ ਆ
ਹਾਂਜੀ ਹਾਂਜੀ ਹਾਂਜੀ।
ਮਗਰ ਵੀ ਬੱਚੀ ਆ ਕਰਮਾਂ ਵਾਲੀ ਦੇ। ਅੱਗੇ ਇੱਧਰ ਵੀਰ ਸਤਨਾਮ, ਹਾਂਜੀ ਚੈੱਕ ਕਰਾ ਦਿੰਦੇ ਆ, ਠੀਕ ਹੈ।
ਇਹ ਵੀ ਜੀ ਕ੍ਰਾਸ ਵੈੜ ਆ ਗਈ, ਦੂਜਾ ਸੂਆ। ਇਹਨੂੰ ਸੂਈ ਨੂੰ ਹਾਂ ਵੱਛੀ ਮਗਰ ਵਾਲੀ ਟੌਪ ਦੀ ਇਹਦੇ।
ਆਹ ਬੱਚੀ ਆ, ਲਓ ਜੀ ਮਗਰ ਬੱਚੀ ਆ। ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਆਹ ਬੱਚਾ ਵੇਖੋ ਪੰਦਰਾਂ ਸੋਲਾਂ ਦਾ ਮਗਰ ਵੀਹ ਦਾ ਮਾਲੇ ਭੈਣ ਭਰਾ ਵੱਛੀ ਪਲੀ ਆ।
ਲਓ ਜੀ ਹੈ ਬੱਚੀ ਆ ਮਗਰ, ਕੋਈ ਪੰਦਰਾਂ ਦਾ ਕੋਈ ਸੋਲਾਂ ਸਤਾਰਾਂ ਦਿਨਾਂ ਦਾ ਲਾ ਲਿਓ, ਠੀਕ ਆ।
ਆਹ ਵੱਛੀ ਚੰਗੀ। ਹਾਂਜੀ ਆਹ ਕੋਈ ਨੀ ਜਿੰਨੀ ਵਾਲੀ ਸਮਝ
ਭਾਈ, ਵੀਹਾਂ ਦਾ ਮੰਗਦੇ ਕੋਈ
ਤੇ ਵੀਰ ਕਿੰਨਾ ਦੁੱਧ ਸਤਨਾਮ?
ਮੈਂ ਦੁੱਧ ਪੰਦਰਾਂ ਕਿਲੋ ਹੋਊਗਾ।
ਪੰਦਰਾਂ ਕਿਲੋ।
ਹਾਂਜੀ
ਲਓ ਜੀ ਪੰਦਰਾਂ ਕਿਲੋ ਦੁੱਧ,
ਹਾਂਜੀ। ਤੇ ਥਣ ਵੇਖੋ ਗੁੱਲਾ ਥਣ ਐ ਕਿੱਦਾਂ ਲੱਗਾ ਟੌਪ ਦਾ।
ਬਿਲਕੁਲ ਬਿਲਕੁਲ ਮੋਟਾ ਗੋਲ ਥਾਣਾ, ਠੀਕ ਆ ਜੀ।
ਹਾਂ
ਬਾਕੀ ਹਾਈਟ ਵੀ ਸੋਹਣੀ ਕਰਮ ਵਾਲੀ ਦੀ, ਫੈਸ਼ਨ ਫੂਸ਼ਨ ਬਹੁਤ ਜ਼ਿਆਦਾ।
ਵਜਨ ਬਹੁਤ
ਇਹਨੂੰ ਕਰੀ ਮਿੱਤੇ ਮਾੜਾ ਜਿਹਾ ਫੇਸ ਆ ਵੇਖੋ, ਕਰੋ ਚੈੱਕ, ਠੀਕ ਆ ਜੀ, ਫੇਸ ਕੁਆਲਿਟੀ ਕਰੋ ਚੈੱਕ। ਸੂਆ ਵੀ ਦੂਜਾ ਨਹੀਂ ਤੀਜਾ ਕਿ ਦੂਜਾ?
ਦੂਜਾ ਨਹੀਂ ਖਾਸ ਕਰੰਟਿਆ ਦੂਜਾ ਇੱਥੋਂ ਲਾਗੋਂ ਲਈ ਸਾਰੀ ਚਾਰ ਪੰਜ ਕਿਲੋਮੀਟਰ ਲਈ, ਕੋਈ ਦੂਰੋਂ ਨਹੀਂ ਲਈ।
ਇੱਥੇ ਮਿੱਤੇ ਰੋਕੀ ਮਾੜਾ ਵੀਰੇ, ਆ ਦੇਖ।
ਨਾੜਾ ਨੂੜਾ ਬਹੁਤ ਕੁਆਲਿਟੀ ਕੋਲ।
ਲਓ ਜੀ ਕਰੋ ਚੈੱਕ। ਦੁੱਧ ਕਿੰਨਾ, ਸਤਾਰਾਂ ਕਿ ਸੋਲਾਂ?
ਪੰਦਰਾਂ ਜੀ ਪੰਦਰਾਂ।
ਪੰਦਰਾਂ।
ਹਾਂ
ਲਓ ਜੀ ਪੰਦਰਾਂ ਕਿਲੋ ਦੁੱਧ ਆ, ਠੀਕ ਆ। ਵੱਛੀ ਮਗਰ ਆ, ਪੰਦਰਾਂ ਸਤਾਰਾਂ ਦਿਨਾਂ ਦੀ ਸੂਈ, ਦੂਜਾ ਸੂਆ। ਬਾਕੀ ਵਾੜ ਜੰਮੀ ਜੁੰਮੀ ਬਹੁਤ ਇਹ ਵੀ ਕਰਮਾਂ ਵਾਲੀ, ਠੀਕ ਆ।
ਬਹੁਤ ਵੱਡੀਆਂ ਚ ਆਉਂਦੀ ਜੀ, ਛੋਟੀ ਨਹੀਂ, ਪੂਰਾ ਕੱਦ ਵਾਲੀ ਆ।
ਹਾਂ ਜੰਮੀ ਜੁੰਮੀ ਬਹੁਤ ਆ ਵੈੜ। ਵੀਰ ਸਤਨਾਮ ਇਹ ਕੀ ਮੁੱਲ ਰਹੂਗਾ ਇਹਦਾ?
ਇਹਦਾ ਮੁੱਲ ਪੈਂਹਠ ਕਰਦੇ ਬਾਹਰ ਪੂਰੇ ਦਿਆਂਗੇ ਜੀ।
ਪੂਰੇ ਬਾਠਾਂ ਦੀ ਕਰਕੇ ਲੈਸਾਂ ਲੂਸਾਂ ਵਿੱਚੋਂ
ਹਾਂਜੀ
ਸਤਵੰਜਾ ਹੀ ਦੇ ਦਾਂਗੇ ਭਾਈ, ਸਤਵੰਜਾ ਦੀ ਹਜ਼ਾਰ ਹੋਰ ਛੱਡ ਦਾਂਗੇ, ਛਪੰਜਾ ਹੀ ਦੇ ਦਾਂਗੇ, ਪਚਵੰਜਾ ਹੀ ਦੇ ਦਾਂਗੇ
ਸਤਵੰਜਾ ਦੀ ਨਿਕਲ ਗਈ ਕਸਰ।
ਉਹ ਲਈ ਭਰਾਵਾ ਕੀ ਕਰਦਾ ਹੁਣ।
ਭਾਜੀ, ਪਚਵੰਜਾ ਦੀ, ਪਚਵੰਜਾ ਦੀ ਦੇ ਦਾਂਗੇ।
ਆਈ ਆ ਇਸੇ ਤਰ੍ਹਾਂ ਹੁਣ ਤੁਰਿਆ।
ਰੌਲਾ ਰੌਲਾ ਪਾਉਂਦੇ ਨੂੰ ਦੋ ਗੇਟ
ਲਓ ਜੀ, ਚੁਰੰਜਾ ਦੀ।
ਜ਼ਿਆਦਾ ਨਹੀਂ ਨਹੀਂ ਨਹੀਂ, ਉਹ ਮਿਹਰਬਾਨੀ ਹੋਣੀ ਹੈ ਨਹੀਂ ਨਹੀਂ ਆ ਪਚਵੰਜਾ ਦੀ।
ਪਚਵੰਜਾ ਦੀ, ਪਚਵੰਜਾ ਦੀ ਭਾਈ, ਪਚਵੰਜਾ ਦੀ।
ਮੇਰੇ ਵਾਰੀ ਦੱਸ, ਮੈਨੂੰ ਤਾਂ ਮੈਨੂੰ ਨਹੀਂ ਕਰਨ ਦਿੰਦੇ ਐ ਮਿਹਰਬਾਨੀ।
ਉਹ ਨਹੀਂ, ਤੁਸੀਂ ਭਾਈ ਵੀਰ ਜੀ ਸਾਰੇ ਉਦੋਂ ਫੜਾਓ ਤੁਹਾਡੇ ਨੇ ਤੁਹਾਡਾ ਪ੍ਰੇਮ।
ਚੱਲ ਭਰਾ ਆਪਣਾ ਕੋਈ ਜੇ ਤੂੰ ਕਹਿ ਤਾਂ ਦੇ ਦਾਂਗੇ ਭਾਈ,
ਅੱਛਾ
ਚਲੋ
ਦੇ ਦਾਂਗੇ ਆ।
ਚਲੋ, ਰੱਖ ਹੀ ਲਿਆ ਮਾਨ ਤਾਂ ਵੀ ਚੁਰੰਜਾ ਦੀ।
ਚਲੋ ਕੋਈ ਨੀ ਕੋਈ
ਚੁਰੰਜਾ ਹੀ ਦੇ।
ਲੈ ਵੀ ਚੁਰੰਜਾ ਦੀ, ਮੈਨੂੰ ਸੁਣਿਆ ਨਹੀਂ, ਮੇਰੇ ਤਾਂ ਮੂੰਹੋਂ ਨਿਕਲਿਆ। ਚਲੋ ਇਹ ਹਜ਼ਾਰ ਰੁਪਇਆ ਲੈਸ ਹੋ ਗਈ ਏ।
ਨੀ ਜਾ ਕੋਈ ਕੋਈ ਨੀ ਨਹੀਂ ਕੋਈ ਨੀ, ਤੁਹਾਡਾ ਵੀਰ ਜੀ ਪ੍ਰੇਮ, ਤੁਸੀਂ ਜੋ ਆਖੋ ਅਸੀਂ ਤੁਹਾਨੂੰ ਨਹੀਂ ਭਜਦੇ।
ਲਓ ਵੀ ਆ ਲਓ ਵੀ, ਅੱਗੇ ਤੁਹਾਨੂੰ ਇੱਕ ਚੌਥੇ ਨੰਬਰ ਤੇ ਆ, ਵੈਸੇ ਵੇਰਵਾ ਨਾਲ ਦੀ ਨਾਲ ਹੀ ਪਾਈ ਚੱਲਦੇ ਆ।
ਇਹ ਸਾਹੀਵਾਲ ਆ ਗਈ ਵੀਰ ਜੀ।
ਸਾਹੀਵਾਲ ਤਾਜੀ ਵੀਰ, ਕਿੰਨੇ ਦਿਨ ਹੋ ਗਏ ਆ?
ਇਹਦਾ ਇਹਦਾ ਬੱਚਾ ਹੈਗਾ ਅੱਠਾਂ ਸੱਤਾਂ ਦਾ।
ਅੱਠਾਂ ਸੱਤਾਂ ਦਾ ਬੱਚਾ ਬੱਚੀ ਬੱਚਾ।
ਇਹ ਆ ਨਹੀਂ ਬੱਚਾ ਵੈੜਕਾ
ਲਓ ਜੀ, ਵੈੜਕਾ ਮਗਰ ਬੱਚਾ ਆ ਗਿਆ ਜੇ ਬਲਦ।
ਨਰੜੀ ਬੜੀ ਆ ਗੱਲ ਫਿਰ।
ਠੀਕ ਆ, ਕੋਈ ਗੱਲ ਨਹੀਂ, ਹੌਸਲੇ ਨਾਲ ਖੋਲੋ। ਦੂਸਰਾ ਸੂਆ ਆ।
ਇਹ ਹੈ ਇਹ ਪਟਾਕਾ ਹੀ ਆ ਜੀ। ਹਾਂ
ਲੈ ਵੀ, ਲਓ ਵੀ, ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਦੂਜਾ ਸੂਆ, ਮਗਰ ਬੱਚਾ ਮੇਲ ਕਾਫ। ਕਿੰਨਾ ਦੁੱਧ?
ਦੁੱਧ ਵੀਰ ਜੀ ਦਾ ਕੋਈ ਚੌਦਾਂ ਕਿਲੋ ਹੋਊਗਾ ਤੇ ਬਰਫ ਨਿਰੀ ਆ।
ਆ।
ਇਹਨੂੰ ਨਹੀਂ ਲੱਤ ਪੁੱਟ ਕੇ ਦੂਜੇ ਥਾਂ ਕਰਨ ਦਾ ਪਤਾ ਤੇ ਥਣ ਵੇਖੋ ਕਿੱਡਾ ਸਵਾਦੀ ਆ।
ਲਓ ਜੀ, ਆਹ ਦੇਖੋ, ਆ ਬੱਚੇ ਤੇ ਤਾਂ ਪੂਰਾ ਕਰਨ ਵਾਲੀ ਮਰ ਮਰ ਜਾਂਦੀ ਕਿ।
ਬੱਚੇ ਦੇ ਲੈ ਜਾ, ਬੱਚੇ ਦੇ ਖਾਲੀ ਪੈਣਾ।
ਲਓ ਜੀ, ਨੋਕ ਵਾਲੇ ਥਣ ਆ, ਸੁੰਬਾ ਥਣ ਕਹਿ ਲਓ ਭਾਵੇਂ, ਠੀਕ ਆ ਜੀ।
ਜੀ ਦਾ ਬੈਂਕ ਕੋਲ ਮਾੜਾ ਜਿਹਾ।
ਬਾਕੀ ਪੱਧਰ ਪੁੱਧਰ ਵੇਖੋ ਮੇਰੇ ਭਰਾ, ਠੀਕ ਆ ਜੀ।
ਪੱਧਰ ਬੜੀ ਚਵਾ ਵੀ ਵਰਜ- ਬੜਾ ਲੱਗਾ ਵੀਰ ਜੀ, ਥਣ ਵੇਖੋ ਮਈਆਂ ਵਰਗਾ ਲੱਗਾ।
ਅਹ ਥਣ ਬਹੁਤ ਕੰਮ ਦਾ ਲੱਗਾ ਕਰਮ ਵਾਲੀ ਦੇ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਦੱਸਿਆ ਵੀਰੇ?
ਚੌਦਾਂ ਕਿਲੋ ਵੀਰ ਦੀ ਧਾਰ ਤੇਰਾਂ ਦੀ ਭਾਵੇਂ ਕੋਈ ਹੱਥ ਨਾ ਲਾਵੇ ਇੱਥੇ ਆ ਕੇ ਉਦਾਂ ਲੈ ਜਾ ਫੜ ਕੇ।
ਲਓ ਜੀ, ਸੋ ਚੌਦਾਂ ਕਿਲੋ ਹੋਵੇ ਨਾ ਹੋਵੇ ਤੇ ਚਲੋ ਤੇਰਾਂ ਹੀ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਨਹੀਂ ਇ- ਇੱਥੇ ਤੇ ਚੌਦਾਂ ਹੀ ਚਵਾ ਦਾਂਗੇ, ਇੱਥੇ ਚੌਦਾਂ ਹੀ ਚਵਾ ਦਾਂਗੇ, ਤੇਰਾਂ ਉਹਦੇ ਹੱਥ 'ਚ ਉਦਾਂ ਮੰਗਾਉਣੀ ਹੈ।
ਠੀਕ ਆ, ਠੀਕ ਆ, ਠੀਕ ਆ।
ਹਾਂ।
ਲੈ ਵੀ ਵੀਰ ਸਤਨਾਮ, ਚਲੋ ਤੇਰਾਂ ਆਨਲਾਈਨ ਭਰਾ ਜਿਹੜੇ ਆਪਣੇ ਮੰਨ ਕੇ ਲੈ ਜਾਂਦੇ, ਕੋਈ ਤੇਰਾਂ ਹੀ ਮੰਨ ਕੇ ਲੈ ਜੇ।
ਹਾਂਜੀ ਹਾਂਜੀ ਹਾਂਜੀ।
ਇੱਥੇ ਕੋਈ ਚੌਦਾਂ ਚੋਲੇ, ਕੀ ਮੁੱਲ ਆ, ਕੀ ਡਿਮਾਂਡ ਰੱਖਦੇ
ਮੁੱਲ ਵੀਰ ਜੀ ਇਹ ਕ੍ਰਾਸ ਬਰੀਡ, ਚਲੋ ਦੁੱਧ ਦੁੱਧ ਦੇ ਹਿਸਾਬ ਨਾਲ ਤੇ ਬਾਕੀ ਲੈਵਲ ਦੇ ਹਿਸਾਬ ਨਾਲ ਜੀ ਕਰਦਾ ਪਚਵੰਜਾ ਹੀ ਮੰਗ ਲਈਏ ਤੇ ਪਰ ਆਪਾਂ ਪੰਜਾਹ ਹਜ਼ਾਰ ਛੱਡਦਾ ਕੋਈ ਨੀ।
ਆ? ਪੰਜਾਹ ਚੋਂ
ਹਾਂਜੀ ਹਾਂਜੀ।
ਸੰਤਾਲੀ ਦੇ ਦਾਂਗੇ ਭਾਈ, ਸੰਤਾਲੀ ਹਜ਼ਾਰ।
ਸੰਤਾਲੀ ਦੀ।
ਜਿਆਦੀ ਚੰਗੀ ਮਈਆਂ ਵਰਗਾ ਦੁੱਧ ਹੀ ਇਹਦਾ।
ਹਾਂ, ਸੰਤਾਲੀ ਨਹੀਂ ਹੁਣ ਬਸ ਭਾਈ।
ਬਸ ਵੀ ਤਾਂ ਵੀ ਲੱਗ ਗਈ ਬ੍ਰੇਕ ਵੀ, ਕਰਤੀਆਂ ਛੋਟਾ ਛਾਟਾ
ਹਾਂ, ਨਹੀਂ ਲੱਗ ਭਾਈ, ਨਹੀਂ
ਇੱਕ
ਪੂਰੀਆਂ।
ਬਸ।
ਇੱਕ ਨਹੀਂ ਇੱਕ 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 ਦਾ ਵੀ ਤੁਹਾਡੇ ਹੱਥ ਰੱਖਿਆ ਤੋਹਫਾ,
ਆਹਾ
ਹਾਂ, ਇਹ ਤੇਰਾ।
ਇਹ ਤੁਸੀਂ ਵੇਚਣੀ ਭਾਵੇਂ ਲੱਖ ਦੀ ਵੇਚ ਤੇ ਭਾਵੇਂ ਨੱਬੇ ਵੇਚ, ਅਸੀਂ ਨਹੀਂ ਕੂਣਾ।
ਚੱਲ ਚੰਗਾ।
ਹਾਂ ਵੇਰਵਾ ਦੂਜਾ ਸੂਆ ਵੀਰ ਜੀ, ਸੂਈ ਅਗਲੇ ਥਾਂ ਦੀ ਤੇਲ ਆ, ਮਗਰ ਬੱਚਾ ਵਾ, ਸੋਲਾਂ ਸਤਾਰਾਂ ਕਿਲੋ ਦੁੱਧ ਹੋਊ ਐੜ ਕੋ।
ਇਹਦਾ ਵੈਸੇ ਵੇਰਵਾ ਕੀ ਵੀਰ ਸਤਨਾਮ? ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਿਆ ਕੋਈ ਦਸ ਪੰਦਰਾਂ ਵੀਹ ਦਿਨ।
ਲਓ ਜੀ, ਸੋ ਦਸ ਬਾਰਾਂ ਦਿਨ ਹੋ ਗਏ, ਸੋਲਾਂ ਸਤਾਰਾਂ ਕਿਲੋ ਆ।
ਆ ਸੋਲਾਂ ਸਤਾਰਾਂ ਕਿਲੋ ਜਿੱਦਾਂ ਮਰਜ਼ੀ ਕੋਈ ਕਬਹਿਣੀ ਵਾਲੇ ਅਗਲੇ ਥਾਂ ਦੀ ਮਟੈਰਸ ਨਾ ਮਾੜਾ ਜਿਹਾ ਪਿਛਲੇ ਸੂਏ ਦਾ ਕੋਈ ਥਣ ਘਟਿਆ ਵਾ, ਚਲੋ ਤਾਂ ਚੜ ਗਿਆ।
ਅਗਲੇ ਤਾਂ ਬਹਿਣੀ ਵਾਲੇ ਅਗਲੇ ਥਣ ਦੀ। ਠੀਕ ਆ ਜੀ। ਲਓ ਵੀ ਇੱਕ ਬਹਿਣੀ ਵਾਲੇ ਅਗਲੇ ਥਣ ਦੀ ਤਿਲ ਜ਼ਰੂਰ ਆ, ਤਿੰਨਾਂ ਥਣਾਂ ਦੇ ਵਿੱਚੋਂ ਸੋਲਾਂ ਸਤਾਰਾਂ ਕਿਲੋ ਦੁੱਧ।
ਹਾਂ ਸੋਲਾਂ ਸਤਾਰਾਂ। ਵੱਛੀ ਵੇਖ ਲਓ ਕਿੱਡੀ ਵੱਡੀ ਜੇ, ਇਹ ਕੋਈ ਹੂੰ
ਵੈੜ ਮੇਰੇ ਭਰਾ ਚੈੱਕ ਕਰੋ, ਸਟੇਟ ਪੜਾ, ਰੰਗ ਫੈਸ਼ਨ ਚੈੱਕ ਕਰੋ।
ਵੱਛੀ ਲੱਖ ਰੁਪਏ ਦੀ ਵੀਰ ਜੀ ਜੇ ਥਣ ਚੱਲਦਾ ਹੁੰਦਾ ਤੇ।
ਹਾਂ
ਤੇ ਲੇਵਾ ਵੇਖੋ ਕਿੱਡਾ ਸਵਾਦੀ ਲੱਗਾ ਤੇ ਠੰਡੀ, ਨਾ ਕੋਈ ਵੰਗਾ ਪਾਉਣਾ ਨਾ ਲੈਣਾ ਨਾ, ਇੱਦਾਂ ਹੀ ਬਹਿ ਜਾਓ ਭਾਵੇਂ।
ਵੇਖੋ, ਠੀਕ ਆ, ਠੀਕ ਆ। ਮਗਰ ਵੀ ਬੱਚਾ ਇਹਦੇ ਬੱਚੀ, ਮਗਰ ਬੱਚਾ।
ਆ ਛੇ ਮਗਰ ਵੈੜਕਾ ਧਾਰਾ ਮਾਰਦੇ ਸ਼ੇਰ।
ਬਾਕੀ ਲੇਵਾ ਵੇ, ਬਾਕੀ ਭਾਂਡਾ ਭੁੰਡਾ ਵੇਖ ਹੈ,
ਹਾਂ ਧਾਰ ਆ ਲੇਵਾ ਬੜਾ ਕੇ ਧਾਰਾ ਮਾਰਦੇ
ਕੀ
ਲੇਵਾ ਬਹੁਤ ਜ਼ਿਆਦਾ ਕਰਮ ਵਾਲੀ ਹੈ, ਠੀਕ ਆ।
ਆ ਬਾਲਟੀ ਬਣੀ ਨਿਕਲੇ, ਬਾਲਟੀ ਨੇ
ਆਹ ਵੇਖੋ, ਆਹ ਕਰੋ ਚੈੱਕ ਬਈ।
ਬਾਲਟੀ
ਏਦਾਂ ਪੁੰਜੇ ਚਲਾ ਦੇ ਦੋ ਦੋ, ਕੋਈ ਨਹੀਂ ਮਾਰਦੇ।
ਯਾਰ, ਮੈਂ ਥੱਲੇ ਕਾਲੀ ਗੱਲ।
ਪਰੇ ਪ੍ਰੀਤਮ ਪਿਆਰਿਆ
ਠੀਕ ਆ,
ਮੀਤ
ਮੈਂ ਮਾਰਦਾ ਦੋ ਨਹੀਂ।
ਲਾ ਲੈ।
ਚੋਣ ਹੋਣੀ ਵੀਰ ਜੀ, ਚੋਣ ਦਾ ਨੀ ਮੱਛੀ ਦਾ ਕੋਈ ਅੰਤ।
ਹਾਂ, ਆ ਵੀ ਮਗਰ ਇਧਰਲਾ ਮਗਰਲਾ ਭਰਾ ਦੇ। ਲਓ ਜੀ, ਆ ਕਰੋ ਚੈੱਕ, ਠੀਕ ਆ ਜੀ। ਸੋ ਤੇਲੜ ਵੈੜ ਆ, ਬਾਕੀ ਵਜਨ ਲੋਡ, ਥੱਬਿਆਂ ਦਾ ਲੇਵਾ ਇਹ ਮੇਰੇ ਭਰਾਵਾਂ ਨੇ ਵੇਖ ਹੀ ਲਿਆ
ਆਹ ਲੇਵਾ ਬੜਾ, ਲੇਵੇ ਨਾਲ ਨੀ ਵੀਰ ਜੀ ਕੋਈ ਅੰਤ, ਲੇਵਾ ਬਹੁਤ।
ਆ। ਲੇਵਾ ਲੂਆ ਕਰਮ ਵਾਲੀ ਵੇਖੋ ਮੇਰੇ ਭਰਾ, ਠੀਕ ਆ ਜੀ।
ਹਾਂ ਵੇ ਦੇਖੋ ਸਾ ਪੂਛ ਚੁੱਕੀ ਫਿਰਦੀ, ਇੰਨਾ ਸਾਰ ਨੂੰ ਲੇਵਾ ਲਾਉਣ ਦੀ।
ਵੇਖੋ ਪਲੀ ਪਲੀਤੀ ਚੈੱਕ ਕਰੋ, ਆ ਗੋਲ ਢੋਲ ਵਰਗੀ ਕਰਮ ਵਾਲੀ।
ਹਾਂ ਹੋਰ ਜੀ, ਹਾਂਜੀ।
ਸੋ ਫੁੱਲ ਵਜਨ ਲੋਡ ਆ, ਬੱਚਾ ਨਾ ਮਗਰ ਬੱਚਾ।
ਤੇ ਠੰਡੀ ਕੋਈ ਵੰਗਾ ਨੀ। ਬੱਚਾ, ਹਾਂਜੀ ਬੱਚਾ।
ਤੇ ਵੀਰ ਸਤਨਾਮ ਕਿੰਨੇ ਦੀ
ਜਿੰਨੇ ਦੀ ਆਖੋਗੇ ਮੁੱਲ, ਭਾਵੇਂ ਵੱਛੀ ਦਾ ਪੈਂਹਠ ਕਰਾ ਲਓ, ਸੱਠ ਕਰਾ ਲਓ, ਪਚਵੰਜਾ ਕਰਾ ਲਓ, ਜਿੰਨਾ ਮਰਜ਼ੀ ਵੱਛੀ ਵੀਰ ਜੀ, ਭਾਵੇਂ ਪੰਜਾਹ ਹਜ਼ਾਰ ਦੀ ਤਲਣਾ ਜੀ ਵਿਕ ਜਾਣੀ ਆ।
ਹੈ? ਆਹ ਮੁੱਲ ਦਾ ਤਾਂ ਕੋਈ ਅੰਤ ਬੰਨਾ ਹੀ ਨਹੀਂ, ਮੁੱਲ ਜਿਹੋ ਜਿਹੀ ਬੱਚੀ ਆ। ਹਾਂ ਹਾਂ,
ਦੁੱਧ ਬੜਾ, ਦੱਸੋ ਜਿੰਨੇ ਆਖੋਗੇ।
ਦੇ ਦਈਏ ਜਾਇਜ਼ ਕਰਕੇ ਫਿਰ
ਹਾਂ ਤੁਸੀਂ ਮਹਿਣਾ ਆ ਮਾਰਿਆ ਨਾ, ਮੇਰਾ ਮਾਂ ਵੀ ਰੱਖਿਆ, ਤੁਹਾਡਾ ਮਾਂ ਰੱਖਿਆ, ਜਿੰਨੇ ਦੀ ਆਖੋਗੇ।
ਜਾ ਆਉਣੀ ਮੈਂ ਚੁਰੰਜਾ ਦੀ ਭਾਈ।
ਉਹ ਚਲ ਉਹ ਤਾਂ ਰੱਖਿਆ, ਹੋਰ ਆਪਾਂ ਜ਼ਿਆਦਾ ਰੱਖਣਾ।
ਦੇ ਦਈਏ ਪੰਜਾਹ ਅੰਦਰ ਕਰਕੇ ਦੇ ਦਈਏ ਮਾਲ।
ਦੱਸੋ ਦੱਸੋ,
ਤਿੰਨ ਛੱਡ ਦਈਏ ਕਿ ਪੰਜ ਛੱਡ ਦਈਏ?
ਜਿੰਨੇ ਮਰਜ਼ੀ ਛਡਾਓ, ਹੋਰ ਛਡਾਓ, ਹੋਰ ਛਡਾਓ, ਦੱਸੋ
ਹੈ
ਆਪਣੀ ਮਰਜ਼ੀ ਨਾਲ ਖੋਲਣਾ ਨਹੀਂ
ਜਿੰਨੇ ਦੀ ਆਖੋਗੇ ਮਨ ਚਲੋ, ਭਾਵੇਂ ਘਾਟਾ ਹੀ ਪੈ ਜਾਏ। ਅਸੀਂ ਡੰਗਰਾਂ ਵਾਲੀ ਬਾਬੇ ਦੀ ਕਿਰਪਾ ਨਾਲ ਬਹੁਤ ਵੇਚੇ ਆ, ਬੜੀ ਬਾਬੇ ਦੀ ਮਿਹਰ ਆ।
ਵਾਹਿਗੁਰੂ ਵਾਹਿਗੁਰੂ। ਲੈ ਵੀ ਸੋਲਾਂ ਕਿਲੋ ਦੁੱਧ ਮੇਰੇ ਭਰਾ, ਠੀਕ ਆ ਜੀ।
ਆ ਵੇ ਵੇ ਕਿ ਚੁੱਕਿਆ ਗਿਆ।
ਬਾਕੀ ਇੱਕ ਵਾਰੀ ਫੇਰ ਕਨਫਰਮ ਕਰ ਦਿੰਦੇ ਆ, ਫਾਈਨਲ ਰੇਟ ਤੁਹਾਨੂੰ ਦੱਸ ਦਿੰਦੇ ਆ। ਇੱਕ ਬਹਿਣੀ ਵਾਲਾ ਜਿਹੜਾ ਅਗਲੇ ਥਣ ਦੀ ਤਿਲ, ਮਗਰ ਬੱਚਾ, ਤਾਜੀ ਕਰਮ ਵਾਲੀ ਸੂਈ, ਪੂਰਾ ਵਜਨ ਲੋਡ।
ਤਿਲ
ਸੱਤੇ ਵੀਰ ਜਾਂਦੀ ਹੈ ਬਤਾਲੀ ਦੀ, ਬਤਾਲੀ ਦੀ ਪਹੁੰਚ।
ਦੱਸੋ, ਨਾ ਕੋਈ ਬਤਾਲੀ ਤੇ ਨਾ ਕੋਈ ਚਾਲੀ, ਸੈਂਤੀ ਹਜ਼ਾਰ ਦੀ ਵੱਛੀ ਦੇ ਦੇਣੀ ਆ।
ਹਾਂ, ਸੈਂਤੀ ਹਜ਼ਾਰ ਦੀ।
ਮੁਫਤ ਵਾਲਾ
ਤੂੰ ਪੈਂਤੀ ਦੀ ਜਾਣਦੇ ਫਿਰ ਭਾਈ,
ਹਾਂ,
ਪੈਂਤੀ।
ਫਿਰ ਮੁਕਤੀ ਦੇਣੀ ਹੈ ਪੈਂਤੀ ਹਜ਼ਾਰ ਦੀ।
ਚੱਕਰ ਕੀ ਏ?
ਚਲੋ
ਚੱਕਰ ਕੀ ਹੈ? ਮੈਂ ਵੀ ਪੁੱਛਣ ਡਿਆ, ਹੋਰਾਂ ਨੇ ਵੀ ਪੁੱਛਣਾ ਵੀ ਚੱਕਰ ਕੀ ਏ।
ਚੱਕਰ ਟੋਕੇ ਵਾਲਾ ਹੀ ਆ, ਸਿਰਫ ਲਈ ਭਾਣਾ।
ਹਾਂ
ਗੱਲ ਆਈ ਹੋਰ ਕੋਈ ਨਹੀਂ।
ਹਾਂ, ਆਹ ਆ ਨਹੀਂ ਨਹੀਂ ਐਡਾ।
ਇੱਧਰ ਵੇਖ, ਪੈਂਤੀ ਦੀ ਦੇਣੀ ਨਹੀਂ ਪਰ ਕਿਸੇ ਨੇ ਯਾਰ ਹੋਰ ਛੱਡ ਦਾਂਗੇ, ਚੌਂਤੀ ਦੀ ਫੜਾ ਲੈਣੀ ਆਪਾਂ।
ਅੱਛਾ, ਉਦੋਂ
ਹਾਂ
ਉਹ ਵੀਰ ਜੀ ਇਹ ਨਹੀਂ
ਬਾ
ਤੂੰ ਫੜਾ ਦਾਂਗੇ
ਵੀ ਮਤਲਬ ਮੇਰੀ ਗੱਲ ਸੁਣੋ, ਇਹ ਉਹਨਾਂ ਵੀਰਾਂ ਵਾਸਤੇ ਆ ਜਿਹੜੇ ਆਂਦੇ ਮਾਲ ਮਹਿੰਗਾ ਵਾ, ਸਿਰਫ ਮਿਹਨਤ ਕਰਨੀ ਪੈਂਦੀ, ਮਾਲ ਬਹੁਤ ਰੋਕਣਾ ਮਿਲ ਜਾਂਦਾ।
ਹਾਂ ਹਾਂ, ਆਹ ਵੇਖ ਮੇਰੇ ਭਰਾ, ਠੀਕ ਆ ਜੀ।
ਆਏ ਸੂਆ ਘਟ ਗਿਆ, ਮਾਲ ਮਹਿੰਗਾ, ਵੇਖ ਲਓ ਐਡੇ ਐਡੇ ਹੀਰੇ।
ਵੇਖੋ ਫੁੱਟਬਾਲ ਵਰਗੇ ਲੇਵੇ ਆ ਕਰਮਾਂ ਵਾਲੀਆਂ ਦੇ, ਠੀਕ ਆ ਜੀ।
ਆਹ ਇਹ ਨੀ ਵੀ ਹੁਣ ਅਸੀਂ ਚੌਂਤੀ ਹਜ਼ਾਰ ਚੋਂ ਕਿਤੇ ਘਾਟਾ ਪਾਉਣਾ, ਵਾਧੂ ਕਮਾਈ ਲੈ ਕੇ ਦੇਣੇ ਆ।
ਚਲੋ ਕਮਾਈ ਵੀਰਾਂ ਦਾ ਵੀ ਫਿਰ ਵੀ ਲੈਣ ਡਿਆ, ਚੌਂਤੀ ਹਜ਼ਾਰ ਦੇ ਦੇ ਕੇ ਵੀ ਉਹਨਾਂ ਕਮਾਈ ਲੈਣ ਡਏ ਆ।
ਹਾਂ ਭਾਈ।
ਲੈ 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 ਲੈ
ਕੱਲ ਦੀਆਂ ਅਸੀਂ ਦੋ ਨਹੀਂ ਮੇਰੇ ਨਾਲ ਨੌ ਦਸ
ਹਾਂ,
ਅਹ
ਡੰਗਰ ਲੈ ਕੱਲ
ਅੱਛਾ,
ਬਾਬੇ ਦੀ ਮਿਹਰ, ਵਾਧੂ
ਆ ਦੋ ਉਹਨੇ ਮਿਲਦੇ ਨਹੀਂ ਨੌ ਦਸ
ਠੀਕ ਆ ਠੀਕ ਆ।
ਮਾਲ ਵੀ ਜੀ ਮਿਲਦਾ, ਸਿਰਫ
ਹੋ ਜਾਂਦੇ ਮਿੰਟੋ ਮਿੰਟ।
ਚਲੋ ਗੱਲ ਤਾਂ ਬਿਲਕੁਲ ਬਿਲਕੁਲ।
ਬਾਹਰ ਨਿਕਲਣਾ ਪੈਂਦਾ ਤੇ ਮਾਇਆ ਚਾਹੀਦੀ ਆ।
ਲਓ ਵੀ ਅੱਗੇ ਇੱਕ ਸਾਹੀਵਾਲ ਵੈੜ ਭਰਾਵਾਂ ਨੂੰ ਵਿਖਾ ਦਿੰਦੇ, ਸਾਹੀਵਾਲ। ਤੇ ਵੀਰ ਸਤਨਾਮ ਕੀ ਵੇਰਵਾ?
ਇਹਨੇ ਵੀਰ ਜੀ ਦੂਜੇ ਸੂਏ ਸੂਣਾ, ਮੈਂ ਆਪਦੇ ਸੱਜਣ ਤੋਂ ਵੱਛੀ ਲਈ ਆ।
ਹਾਂ
ਪਹਿਲਾਂ ਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਤਾਂ ਪਾਉਣੀ ਨਹੀਂ ਸੀ, ਸਿਰਫ ਹੁਣ ਤਾਂ ਕਰਕੇ ਪਾਉਣੀ, ਮਾਲ ਵੇਚ ਗਿਆ ਆ।
ਆਹ
ਤੇ ਮੇਰਾ ਇਰਾਦਾ ਨਹੀਂ ਇਹਨਾਂ ਨੂੰ ਪਾ ਦੇ ਭਾਜੀ।
ਆ
ਭਾਈ ਠੰਡੀ ਆ ਯਾਰ, ਗਰੰਟੀ ਆ
ਬਹੁਤ ਠੰਡੀ ਆ, ਸੂਈ ਦਾ ਵੱਛੀ ਦੀ ਗਰੰਟੀ ਦੇ ਦਾਂ, ਸੂ ਕੇ ਲੱਤ ਮੁੜ ਤੇ ਤਾਂ ਵੀ
ਲਓ ਵੀ ਗੱਬਣ ਵੈੜ ਭਰਾਵਾਂ ਨੂੰ ਵਿਖਾਉਣ ਲੱਗਿਆ, ਠੀਕ ਆ ਜੀ। ਦੂਜਾ ਸੂਆ ਸੂਣਾ ਇਹਨੇ। ਤੇ ਵੀਰ ਸਤਨਾਮ ਅੱਠ ਸੱਤ ਦਿਨ ਲੈ ਜੂ ਅਜੇ।
ਦੇ ਦਸ ਲੈਣੇ ਵੀਰ ਜੀ, ਦਸ ਲੈਣੇ, ਪਾਉਣੀ ਨਹੀਂ ਸਿਰਫ ਵੱਛੀ ਪਾਉਣੀ, ਮਾਲ ਵੇਚ ਗਿਆ ਕਰਕੇ, ਉਦਾਂ ਨਹੀਂ ਪਾਉਣੀ।
ਆਹ ਬਾਕੀ ਇਹਨਾਂ ਮਾਲ ਚਲੋ ਨਰਮ ਪਹਿਲਾਂ ਪਾਇਆ ਨਹੀਂ ਕਦੀ, ਵੀ ਅੱਜ ਤੁਹਾਡਾ ਇਰਾਦਾ ਵੀ ਮਾਲ ਵੇਖ ਗਿਆ ਵੀ ਨਾਲ ਐਡ ਕਰ ਦਈਏ।
ਨਾ ਨਾ ਪਾਉਣੀ। ਹਾਂ ਪਹਿਲਾਂ ਚਲੋ ਹੁਣ ਥੋੜੀ ਚਲੋ ਫਾਰਮੈਲਿਟੀ ਪੂਰੀ ਹੋ ਜੂ।
ਚਲੋ ਕਿਸੇ ਭਰਾ ਨੇ ਸਾਹਮਣੇ ਸੂਤਨੀ ਹੈ ਤੇ ਕੋਈ ਦੋ ਰੁਪਏ ਸਸਤੀ ਮਿਲ ਜੂਗੀ।
ਆਹ ਥੋੜੀ ਹੁਣ ਭਾਣਾ ਦੇਦਾ ਕੋਈ ਤਾਂ ਵੱਛੀ ਤਿਆਰ ਹੋਈ ਜਾਂਦਾ ਬੰਦਾ ਬੋਲੇ।
ਲਓ ਜੀ ਗੱਬਣ ਵੈੜ ਹੈ ਮੇਰੇ ਭਰਾ, ਠੀਕ ਆ ਜੀ। ਕੋਈ ਅੱਠ ਦਸ ਦਿਨ ਸਾਂਭਣੀ ਪੈਣੀ ਕਰਮਾਂ ਵਾਲੀ।
ਹਾਂਜੀ ਹਾਂਜੀ
ਹਾਂ ਠੰਡੀ ਮਿੱਠੀ ਆ, ਬਾਕੀ ਥਣ ਤੁਹਾਨੂੰ ਬੜਾ ਸਵਾਦੀ ਆ ਤੇ ਬਣੂਗੇ ਥੱਲੇ ਚੰਗੀ।
ਹਾਂਜੀ, ਬਹੁਤ ਜ਼ਿਆਦਾ।
ਤੇ ਵੀਰ ਸਤਨਾਮ ਕੀ ਰੇਟ ਰਹੂਗਾ?
ਇਹ ਪੈਂਹਠ ਦੀ ਦੇ ਦਾਂਗੇ ਜੀ, ਪੂਰੇ ਮੁੱਲ ਨਹੀਂ ਕਰਨਾ ਇਹਦਾ, ਅੱਜ ਦਾ ਮੁੱਲ ਇਹਦਾ ਪੈਂਹਠ ਹਜ਼ਾਰ ਰੁਪਇਆ।
ਪੈਂਹਠ ਇੱਕੋ ਗੱਲ
ਹਾਂਜੀ
ਬਾਹਰ ਦੀ ਦੇ ਦਾਂਗੇ ਭਾਜੀ, ਜੇ ਅੱਜ ਕੋਈ ਲਊਗਾ ਭੈਣ ਭਰਾ।
ਬਾਹਰ ਦੀ। ਲਓ ਜੀ ਬਾਹਠ ਹਜ਼ਾਰ ਦੀ ਅੱਜ ਜਾਂਦੀ ਰਹੂਗੀ।
ਮੇਰੇ ਭਰਾ ਕੋਈ ਚਲੋ ਜਿੰਨੇ ਘਰੇ ਟਿਕਾਉਣੀ ਆ, ਦਸ ਦਿਨ ਸਾਂਭਣੀ ਪੈਣੀ ਆ, ਕੋਈ ਦਸ ਪੰਜ ਅੱਠ ਸੱਤ ਹਜ਼ਾਰ ਜਿਹੜੀ ਅੱਜ ਸਵੱਲੀ ਮਿਲ ਜੂਗੀ।
ਸਾਰੀਆਂ ਗਰੰਟੀਆਂ ਦੇ ਕੇ ਘੱਲਾਂਗੇ ਇਹਦੀਆਂ।
ਠੀਕ ਆ,
ਆ
ਦੁੱਧ ਭਾਈ ਸਤਾਰਾਂ ਅਠਾਰਾਂ ਕਿਲੋ ਦੀ ਗਰੰਟੀ।
ਠੀਕ ਆ। ਅੱਗੇ ਨੈਕਸਟ ਵਿਖਾ ਦਈਏ ਕ੍ਰੋਸ।
ਹਾਂਜੀ, ਇਹ ਹਾਂਜੀ ਦੂਜਾ ਸੂਆ ਸੂਣਾ ਤੋਂ ਅੱਛੀ ਬਹੁਤ ਜ਼ਿਆਦਾ ਚੰਗੀ, ਥੋੜੀ ਵੀਰਾ ਸਾਂਭੀ ਘੱਟ ਆ।
ਇਹ ਵੈੜ ਵੀ ਗੱਭਣ ਏ ਆ।
ਦੁੱਧ ਚੌਵੀ ਪੰਜੀ ਕਿਲੋ ਵਾਲੀ ਆ।
ਲਓ ਜੀ, ਗੱਭਣ ਵੈੜ ਸੂਬਿਆਂ ਦੇ ਵਿੱਚ ਕਿਵੇਂ ਹੋਊਗੀ ਇਹ?
ਸੂਆ ਤੇ ਉਹ ਤੇ ਆਂਦੇ ਦੂਜੇ ਹੀ ਸੂਣਾ, ਚਲੋ ਕੋਈ ਭੈਣ ਭਰਾ ਗਾੜੀ ਤੀਜਾ ਮੰਨ ਲਿਓ, ਤਰ੍ਹਾਂ ਸੂਣਾ ਚਿਹਰਾ ਚੂਰਾ ਵੇਖੋ, ਥੋੜੀ ਜਿਹੀ ਲਿਸ ਪੁਣਾ ਰੱਖਦੀ ਜਰੀ।
ਹਾਂ, ਲੈ ਵੀ ਇੱਥੇ ਐ ਨੂੰ ਵਿਖਾ ਦੇ।
ਹਾਂ, ਥੋੜੀ ਸਾਂਭੀ ਨਹੀਂ।
ਆਹ ਸਟੇਟ ਪੜਾ, ਸਟੇਟ ਪੜਾ, ਠੀਕ ਆ ਜੀ।
ਆ ਵੇਖੋ,
ਵੇ ਭਾਈ
ਆਹ ਵੇਖੋ, ਕਰੋ ਚੈੱਕ।
ਆ ਵੇਖੋ,
ਆਹ ਵੇਖੋ ਜੀ, ਮੱਛੀ ਮੋਟਰ ਹੀ ਆ,
ਮੱਛੀ ਮੋਟਰ, ਮੱਛੀ ਮੋਟਰ।
ਮੱਛੀ ਮੋਟਰ ਹੀ ਆ।
ਹਾਂ, ਉਹ ਮਗਰ ਹੀ ਮੋਟਰ ਹੀ ਆ।
ਕਰਮ ਵਾਲੀ ਬਹੁਤ ਵਧੀਆ ਮੋਟੀ ਧਾਰ ਆ, ਗੰਨੇ ਵਰਗੀ, ਠੀਕ ਆ ਜੀ। ਤੇ ਬਾਕੀ ਚਵਾਈ ਚਲੋ ਤਪਾਈ ਵਿਖਾਉਣ ਦਾ ਇੱਕੋ ਇੱਕ ਆਪਣਾ ਮਕਸਦ ਹੁੰਦਾ ਵੀ ਹੱਥ ਹੁੱਥ ਫੇਰ ਕੇ ਚਾਹੇ ਕੋਈ ਭਰਾ ਆਨਲਾਈਨ ਵੀ ਸੌਦਾ ਕਰਦੇ ਆ ਤੇ ਮੇਰੇ ਭਰਾ ਬੇਧੜਕ ਜਿਹੜਾ ਪਸ਼ੂ ਖਰੀਦ ਸਕਣ, ਠੀਕ ਆ। ਬਾਕੀ ਥਣ ਥੁਣ ਬੜਾ ਵਧੀਆ ਕਰਮ ਵਾਲੀ ਦਾ। ਤੇ ਵੀਰ ਸਤਨਾਮ ਹੈ ਤਿਆਰੀ ਤੇ ਹੈ?
ਇਹ ਤੇ ਹਾਂ ਇੱਕ ਅੱਧਾ ਦੇ ਵਿੱਚ ਕੱਢ ਜੂਗੀ, ਤਿਆਰੀ ਤੇ ਹੀ ਆ।
ਹਾਂ, ਬਾਕੀ ਥੱਲੇ ਫੱਬੀ ਪਈ ਖੜੀ ਪੂਰੀ ਕਰਮ ਵਾਲੀ।
ਬਹੁਤ ਚੰਗੀ ਬਣੀ, ਵੇਖੋ ਉਹਦੇ, ਵੇਖੋ ਲਿਆ ਥੋੜਾ।
ਆਹ ਵੇਖੋ,
ਵੀਹ ਕਿਲੋ ਵਾਲੀ ਭਾਈ, ਵੀਹ ਕਿਲੋ ਵਾਲੀ।
ਬਹੁਤ ਸੋਹਣਾ ਲੇਵਾ ਕਰਮ ਵਾਲੀ ਦਾ, ਠੀਕ ਆ ਜੀ। ਬਾਕੀ ਵੇਖੋ ਨਾੜਾਂ ਨੂੜਾਂ ਲੇਵੇ ਚੱਡੇ ਦੇ ਉੱਪਰ, ਬਹੁਤ ਸੋਹਣਾ ਭਾਂਡਾ ਗੋਲ। ਤੇ ਵੀਰ ਸਤਨਾਮ ਇਹ ਕਿੰਨੇ ਦੀ ਜਾਊਗੀ ਅੱਜ?
ਇਹ ਸੱਤਰ ਦੀ ਦੇ ਦਾਂਗੇ, ਮੁੱਲ ਨਹੀਂ ਵੈਸੇ ਆਪਾਂ ਜ਼ਿਆਦਾ ਕਰਨਾ।
ਸੱਤਰ ਦੀ
ਪੈਂਹਠ ਦੀ ਦੇ ਦਾਂਗੇ ਭਾਈ,
ਆ ਵੱਡੀ
ਹੈ,
ਪੈਂਹਠ ਦੀ ਹਜ਼ਾਰ ਉਹ ਛੱਡ ਦਾਂਗੇ, ਚੌਂਹਠ ਦੀ ਦੇ ਦਾਂਗੇ,
ਉਹ ਨਹੀਂ ਇਦਾਂ ਨਾ ਕਰਿਆ ਕਰ।
ਚੌਂਹਠ ਹਜ਼ਾਰ ਦੀ।
ਚੌਂਹਠ ਹਜ਼ਾਰ ਦੀ
ਠੀਕ ਆ ਜੀ,
ਚਲੋ
ਵੀਹ ਕਿਲੋ ਵਾਲੀ।
ਚੌਂਹਠ ਹਜ਼ਾਰ ਦੀ ਦੇ ਦਈਏ।
ਆ ਚਲੋ ਆ ਤਾਂ ਪਰ ਜ਼ਿਆਦੀ ਹੈ।
ਲਓ ਜੀ, ਚੌਂਹਠ ਹਜ਼ਾਰ ਦੀ ਜਾਂਦੀ ਰਹੂ ਕਰਮਾਂ ਵਾਲੀ, ਠੀਕ ਆ ਜੀ। ਸੋ ਇਹ ਨਗ ਨੇ ਅੱਜ ਵੀਰ ਸਤਨਾਮ ਦੇ ਫਾਰਮ ਤੇ, ਠੀਕ ਆ ਜੀ। ਐਨੀਮਲ ਜਿਹੜੇ ਆਪਾਂ ਤੁਹਾਨੂੰ ਟੋਟਲ ਦਿਖਾ ਦਿੱਤੇ, ਕੋਈ ਅੱਠ ਸੱਤ ਨੇ, ਵੈਸੇ ਤਾਂ ਦਸ ਬਾਰਾਂ ਤੇਰਾਂ ਨਗ ਸੀਗੇ, ਵਿੱਚੋਂ ਕੋਈ ਪੰਜ ਛੇ ਪਸ਼ੂ ਇਹਨਾਂ ਨੇ ਸੇ- ਸਵੇਰ ਤੇ ਸੇਲ ਵੀ ਕੀਤੇ ਆ।
ਹਾਂਜੀ,
ਫਿਲਹਾਲ ਸਵੇਰ ਸੁਬਾਏ ਗੱਬਣ ਪਸ਼ੂ ਆਪਾਂ ਸਾਰੇ ਭਰਾਵਾਂ ਨੂੰ ਵਿਖਾ ਦਿੱਤੇ ਆ। ਮੇਰੇ ਵੀਰ ਪੂਰੀ ਤਸੱਲੀ ਨਾਲ ਵੀਡੀਓ ਦੇਖ ਲਿਆ ਜੇ, ਉਸ ਤੋਂ ਬਾਅਦ ਬਿਲਕੁਲ ਆਪਣਾ ਸਾਈ ਬਿਆਨਾ ਕਰਕੇ ਤੁਰੋ, ਦੂਰੋਂ ਲਾਗੋਂ ਕਿਸੇ ਨੇ ਵੀ ਆਉਣਾ। ਤੇ ਸਤਨਾਮ ਇੱਕ ਨੰਬਰ ਵੀਰੇ ਕਰ ਦਈਏ ਸਾਂਝੇ।
ਨੰਬਰ ਆਪਣਾ ਹੈਗਾ ਵੀਰ ਜੀ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਹੈ ਜੀ।
ਆਹ ਠੀਕ ਹੈ ਜੀ, ਓਕੇ।
ਹਾਂਜੀ, ਓਕੇ।
ਸੋ ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।